ਜੰਮੂ ਤੋਂ ਚੱਲ ਕੇ ਅਹਿਮਦਾਬਾਦ ਨੂੰ ਜਾਣ ਵਾਲੀ ਸੋਮਨਾਥ ਐਕਸਪ੍ਰੈਸ ਟਰੇਨ ਅੱਜ ਜਦੋਂ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਚੱਲੀ ਸੀ ਤਾਂ ਰੇਲਵੇ ਕੰਟਰੋਲ ਵਿੱਚ ਇੱਕ ਇਨਫੋਰਮੇਸ਼ਨ ਆਈ ਕਿ ਇਸ ਟਰੇਨ ਵਿੱਚ bomb ਹੈ। ਫਿਰੋਜ਼ਪੁਰ ਪੁਲਿਸ ਦੁਆਰਾ ਇਸ ਨੂੰ ਕਾਸੂਬੇਗੂ ਰੇਲਵੇ ਸਟੇਸ਼ਨ ਤੇ ਰੋਕ ਲਿਆ ਗਿਆ, ਜਿੱਥੇ ਫਿਰੋਜ਼ਪੁਰ ਪੁਲਿਸ, ਜੀਆਰਪੀ, ਆਰਪੀਐਫ ਦੁਆਰਾ ਟਰੇਨ ਦੀ ਪੂਰੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ bomb ਵਿਸਫੋਟਕ ਵਾਸਤੇ ਅਤੇ ਡੋਂਗ ਇਸ ਤੋਂ ਇਲਾਵਾ bomb ਵਿਸਫੋਟਕ ਦਸਤੇ ਅਤੇ ਡੌਗ ਚੈਕਿੰਗ ਦਸਤੇ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਨੇ ਦੱਸਿਆ ਕਿ ਸਵਾਰੀਆਂ ਨੂੰ ਟਰੇਨ ਵਿੱਚ ਉਤਾਰ ਲਿਆ ਗਿਆ ਤੇ ਉਹਨਾਂ ਦੇ ਖਾਣ ਪੀਣ ਦਾ ਬੰਦੋਬਸਤ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਐਸਐਸਪੀ ਸੋਮੀਆ ਮਿਸ਼ਰਾ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਇੱਕ ਰੇਲ ਗੱਡੀ ਨੂੰ ਰੋਕਿਆ ਗਿਆ। ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਇਲਾਕੇ ਨੂੰ ਘੇਰ ਲਿਆ ਗਿਆ ਹੈ, ਯਾਤਰੀਆਂ ਨੂੰ ਬਾਹਰ ਕੱਢ ਲਿਆ ਗਿਆ। ਤਿੰਨ bomb ਨਿਰੋਧਕ ਦਸਤੇ, punjab police ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਜ਼ਿਕਰਯੋਗ ਹੈ ਕਿ ਮੌਕੇ ਤੇ jammu tavi ਅਹਿਮਦਾਬਾਦ ਐਕਸਪ੍ਰੈਸ ਟਰੇਨ 'ਚ bomb ਦੀ ਸੂਚਨਾ ਮਿਲਣ ਤੋਂ ਬਾਅਦ ਬਠਿੰਡਾ ਫਿਰੋਜ਼ਪੁਰ ਪੈਸੇਂਜਰ ਟਰੇਨ ਅਤੇ ਅਹਿਮਦਾਬਾਦ jammu tavi ਐਕਸਪ੍ਰੈਸ ਟਰੇਨ ਨੂੰ ਫਰੀਦਕੋਟ ਗੋਲੇਵਾਲ ਰੇਲਵੇ ਸਟੇਸ਼ਨ ਵਿਚਾਲੇ ਰੋਕ ਲਿਆ ਗਿਆ।
ਕੰਮ ਲੰਮਾ ਚੌੜਾ ਪੈ ਕੰਮ ਲੰਮਾ ਚੌੜਾ ਪੈ। ਕੰਮ ਲੰਮਾ ਚੌੜਾ ਪੈ।
ਰੋਕੀ ਗਈ।
ਕੰਮ ਲੰਮਾ ਚੌੜਾ ਪੈ ਗਿਆ।